ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਸ਼੍ਰੀ ਹਰੀ ਮੰਦਿਰ ਜੰਝਘਰ ਸੋਸਾਇਟੀ ਵੱਲੋਂ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ ਅਤੇ ਰਵਿੰਦਰ ਦੇਵਗਨ ਨੇ ਇਸ ਸ਼ੁਭ ਦਿਹਾੜੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਮੰਦਿਰ ਵਿਖੇ ਸਾਰੇ ਹੀ ਧਾਰਮਿਕ ਪ੍ਰੋਗਰਾਮ ਸੁਸਾਇਟੀ ਦੇ ਸਾਰੇ ਮੈਂਬਰਾਂ ਅਤੇ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਹਨ ਅਤੇ ਹਰ ਮਹੀਨੇ ਸੰਗਰਾਂਦ ਦੇ ਮੌਕੇ ਇਹ ਲੰਗਰ ਸੇਵਾ ਕੀਤੀ ਜਾਂਦੀ ਹੈ। ਇਸ ਮੌਕੇ ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਜੋਗਿੰਦਰਪਾਲ, ਦੁਸ਼ਯੰਤ ਠਾਕੁਰ, ਰੋਹਿਤ ਮਹਾਜਨ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਮੇਤ ਸਾਰੇ ਮੈਂਬਰਾਂ ਨੇ ਸੇਵਾ ਕੀਤੀ।
ਜੋ ਨਾ ਸਮਝਾਵੋ ਮਨਮਤੀ। ਜੈ ਭੋਲੇ।
ਹਰ ਸੰਗਰਾਂਦ ਨੂੰ ਇਸ ਹਰੀ ਮੰਦਿਰ ਵਿੱਚ ਸਾਰੀ ਸੰਗਤ ਵੱਲੋਂ ਮਨਾਇਆ ਜਾਂਦਾ ਹੈ ਤੇ ਸੇਵਾ ਕੀਤੀ ਜਾਂਦੀ ਹੈ। ਧਾਰਮਿਕ ਪ੍ਰੋਗਰਾਮ ਸਾਰੇ ਇੱਥੇ ਮਨਾਏ ਜਾਂਦੇ। ਇਲਾਕਾ ਵਾਸੀਆਂ ਦਾ ਸਹਿਯੋਗ ਰਹਿੰਦਾ, ਸਾਰੇ ਗੋਪਾਲ ਨਗਰ ਵਾਸੀਆਂ ਦਾ, ਸਾਰਿਆਂ ਭੈਣ ਭਰਾਵਾਂ ਦਾ ਸਹਿਯੋਗ, ਮੈਂਬਰਾਂ ਦਾ ਸਹਿਯੋਗ ਰਹਿੰਦਾ। ਸਾਰੇ ਰਲ ਮਿਲ ਕੇ ਅਸੀਂ ਸਾਰੇ ਪ੍ਰੋਗਰਾਮ।
ਅਸੀਂ ਹਰੀ ਮੰਦਰ ਜੰਝਘਰ ਸੁਸਾਇਟੀ ਵੱਲੋਂ ਹਰ ਮਹੀਨੇ ਜਿਹੜਾ ਵਾ ਸੰਗਰਾਂਦ ਦਾ ਲੰਗਰ ਲਾਉਂਦੇ ਹਾਂ। ਅੱਜ ਸੰਗਰਾਂਦ ਤੇ ਪੂਰਨਮਾਸ਼ੀ ਜਿਹੜਾ ਵਾ ਇਕੱਠੇ ਹੀ ਆਏ ਆ ਤੇ ਇਹਦੇ ਨਾਲ ਅੱਜ ਜਿਹੜਾ ਸਾਰਾ ਇਲਾਕਾ ਨਿਵਾਸੀ ਸਾਡੇ ਨਾਲ ਖੜ੍ਹੇ ਆ ਤੇ ਸਵੇਰ ਦਾ ਅੱਜ ਜਿਹੜਾ ਵਾ ਤਿਆਰੀ ਚੱਲਦੀ ਪਈ ਆ ਤੇ ਲੋਕੀ ਜਿਹੜਾ ਵਾ ਬਹੁਤ ਸ਼ਰਧਾ ਨਾਲ ਆ ਕੇ ਆਪਣਾ ਜਿਹੜਾ ਵਾ ਮੱਥਾ ਟੇਕਦੇ ਪਏ ਆ ਤੇ ਪਰਮਾਤਮਾ ਆਸ਼ੀਰਵਾਦ ਲੈਂਦੇ ਪਏ ਆ। ਤੇ ਅਗਲੀ ਸ਼ਿਵਰਾਤਰੀ ਹੈਗੀ ਆ, ਸ਼ਿਵਰਾਤਰੀ ਦੀ ਵੀ ਅਸੀਂ ਨਾਲ ਨਾਲ ਤਿਆਰੀ ਕਰਦੇ ਪਏ ਆ ਤੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਜਿਹੜਾ ਸ਼ਿਵਰਾਤਰੀ ਦਾ ਪ੍ਰੋਗਰਾਮ ਜਿੱਦਾਂ ਹਰ ਸਾਲ ਮਨਾਉਂਦੇ ਹਾਂ, ਉੱਦਾਂ ਹੀ ਐਤਕੀ ਅਸੀਂ ਮਨਾਵਾਂਗੇ। ਸ੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਆ ਤੇ ਅਸੀਂ ਉਹਨਾਂ ਦੀ ਵੀ ਲੱਖ ਲੱਖ ਜਿਹੜਾ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦੇ ਹਾਂ।